ਇਸ ਸਰੀਰ ਨੇ ਵੀ ਇੱਕ ਦਿਨ ਮਿੱਟੀ ਹੋਣਾ ਹੈ ਜੀ। ਕਬੀਰ ਇਹ ਤਨ ਜਾਏਗਾ ਸਕੋ ਤ ਲੇਹੁ ਬਹੋਰ। ਕਬੀਰ ਜੀ ਮਹਾਰਾਜ ਜੀ ਕਹਿੰਦੇ ਵੀ ਇਹ ਤਨ ਇੱਕ ਦਿਨ ਮਿੱਟੀ ਹੋਵੇਗਾ। ਕਿਸੇ ਦੇ ਅੰਦਰ ਤਾਕਤ ਨਹੀਂ ਹੈ ਇਸ ਤਨ ਨੂੰ ਮਿੱਟੀ ਹੋਣ ਤੋਂ ਕੋਈ ਰੋਕ ਲਵੇ, ਇਹਨੇ ਮਿੱਟੀ ਹੋਣਾ ਹੈ। ਕਬੀਰ ਜੀ ਮਹਾਰਾਜ ਜੀ ਕਹਿੰਦੇ ਤਨ ਵੀ ਤੇਰਾ ਨਹੀਂ ਹੈ। ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ। ਖਾਲੀ ਹੱਥ ਗਏ ਜੀ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਈਆ ਜੋੜ ਕੇ ਰੱਖਿਆ ਸੀ, ਧਨ ਸੰਪਤੀ ਜੋੜ ਕੇ ਰੱਖੀ ਸੀ, ਸਾਹਿਬ ਕਹਿੰਦੇ ਖਾਲੀ ਹੱਥ ਗਏ ਉਹ, ਕੁਝ ਵੀ ਨਿਭਿਆ ਨਹੀਂ। ਕੇਵਲ ਤੇ ਕੇਵਲ ਨਾਨਕ ਬਿਨ ਭਗਵਾਨ। ਪਰਮਾਤਮਾ ਦੇ ਨਾਮ ਤੋਂ ਇਲਾਵਾ ਕੁਝ ਵੀ ਮਨੁੱਖ ਦਾ ਨਹੀਂ ਇਸ ਜਗਤ ਦੇ ਅੰਦਰ, ਸੰਸਾਰ ਦੇ ਅੰਦਰ।